ਤੁਹਾਡਾ ਅੱਜ ਦੀ ਵੀਡੀਓ ਵਿੱਚ ਅੱਜ ਆਪਾਂ ਸਟ੍ਰੇਟ ਸਲਵਾਰ ਦੀ ਕਟਿੰਗ ਕਰਾਂਗੇ। ਸਟ੍ਰੇਟ ਸਲਵਾਰ ਦੀ ਕਟਿੰਗ ਕਈ ਵਾਰ ਉੱਪਰੋਂ ਚੱਕ ਹੋਣ ਲੱਗ ਜਾਂਦੀ ਹੈ ਪਿਛਲੀ ਸਾਈਡ ਤੋਂ, ਤਾਂ ਆਪਾਂ ਉਹ ਦੱਸਾਂਗੇ ਵੀ ਕਿਉਂ ਚੱਕ ਹੁੰਦੀ ਹੈ। ਠੀਕ ਹੈ ਜੀ, ਆਪਾਂ ਪਹਿਲਾਂ ਇੱਥੋਂ ਪੌਂਚਾ ਰੱਖਾਂਗੇ। ਪੌਂਚਾ ਹੈਗਾ ਉਹਨਾਂ ਦਾ 7 ਇੰਚ, ਆਪਾਂ 2 ਇੰਚ ਐਕਸਟਰਾ ਰੱਖਣਾ, ਇਹ ਆਪਾਂ 9 ਇੰਚ ਰੱਖਾਂਗੇ। ਠੀਕ ਹੈ ਜੀ, 9 ਇੰਚ ਦੇ ਨਿਸ਼ਾਨ ਲਾ ਲੈਣਾ। ਹਮੇਸ਼ਾ ਬੰਦ ਪਾਸੇ ਵਾਲੇ ਪਾਸਿਓਂ ਹੀ ਲਾਉਣਾ, ਜਦੋਂ ਵੀ ਨਿਸ਼ਾਨ ਲਾਉਣਾ 9 ਇੰਚ ਤੇ ਲਾ ਲੈਣਾ। ਫਿਰ ਇਧਰੋਂ ਆਸਣ ਹੈਗਾ ਉਹਨਾਂ ਦਾ 12 ਇੰਚ, 12 ਇੰਚ ਤੇ ਨਿਸ਼ਾਨ ਲਾ ਲੈਣਾ ਆਪਾਂ। ਠੀਕ ਹੈ ਜੀ, 12 ਇੰਚ ਤੇ ਨਿਸ਼ਾਨ ਲਾ ਕੇ ਆਪਾਂ ਇੱਥੋਂ ਇਹਦਾ ਸਟ੍ਰੇਟ ਰੱਖ ਕੇ ਫੀਤਾ ਇਹਨੂੰ ਨਿਸ਼ਾਨ ਲਾ ਲੈਣਾ। ਬਸ ਹੁਣ ਆਪਾਂ ਇੱਥੋਂ ਇਹਦੀ ਕਾਟ ਪਾਵਾਂਗੇ 1 ਇੰਚ ਦੀ, 1 ਇੰਚ ਦੀ ਕਾਟ ਪਾ ਦਾਂਗੇ ਸਿੱਧੀ। ਬਸ ਇੱਥੋਂ ਹੀ ਆਪਾਂ ਕੱਟਾਂਗੇ, ਬਸ ਹੋਰ ਨਹੀਂ ਕਿਤੇ ਵੀ ਕੱਟਣਾ। ਇਹਦੇ ਨਾਲ ਸਲਵਾਰ ਚੱਕਵੀਂ ਹੋਊਗੀ, ਜਿਹੜੇ chakmesalwar ਪਾਉਂਦੇ ਆ। ਠੀਕ ਹੈ ਜੀ, ਇੰਨੀ ਕੀ ਪਾਉਣੀ ਬਸ। ਇੱਥੇ ਕੱਟ ਦਾ ਨਿਸ਼ਾਨ ਪਾ ਲੈਣਾ। ਹੁਣ ਆਪਾਂ ਇੱਧਰ ਵੀ ਜਿਹੜਾ ਆਪਣਾ ਕੱਟ ਦਾ ਨਿਸ਼ਾਨ ਉਹ ਪਾ ਲੈਣਾ ਇੱਥੇ। ਇੱਧਰੋਂ ਆਪਾਂ ਸਲਵਾਰ ਕੱਟ ਦੇਣੀ। ਬਸ ਜੀ, ਇੰਨਾ ਹੀ ਕੰਮ ਹੈ। 2 ਮਿੰਟ ਦੀ ਕਟਾਈ ਹੈ ਤੇ 2 ਮਿੰਟ ਦੀ ਇਹ ਸਿਲਾਈ ਆ।